11 ਵਜੇ ਮੈਨੂੰ ਪ੍ਰਕਾਸ਼ ਜੀ ਹੈਗੇ ਸਾਡੇ ਗੇਟ ਵਾਲੇ, ਉਹਨਾਂ ਦਾ ਫੋਨ ਆਇਆ ਸੀ ਕਿ ਕੋਈ ਸ਼ਰਾਬੀ ਲੜਕਾ ਹੈਗਾ ਕੋਈ, ਮਤਲਬ ਮੈਨ ਆ, ਔਰ ਉਹ ਸਾਨੂੰ ਗੇਟ ਤੇ ਆ ਕੇ ਗਾਲਾਂ ਕੱਢਦਾ ਪਿਆ ਤੇ ਕਹਿੰਦਾ ਮੈਂ ਫੋਰਸਫੁਲੀ ਕਾਲਜ ਆਣਾ, ਅੰਦਰ ਆਣਾ ਹੀ ਆਣਾ, ਤੇ ਉਹਨੇ ਸ਼ਰਾਬ ਪੀਤੀ ਹੋਈ ਹੈ।
ਕਾਰਨ ਦੱਸਿਆ ਕੋਈ ਅੰਦਰ ਆਉਂਦਾ ਨੇ?
ਉਹ ਕਹਿੰਦਾ ਜੀ ਮੈਂ ਬੜਾ ਪੁਰਾਣਾ ਸਟੂਡੈਂਟ ਹਾਂ, ਮੇਰੀਆਂ ਯਾਦਾਂ ਜੁੜੀਆਂ, ਮੈਂ ਵੀ ਇੱਥੇ ਮੇਰੇ ਕੋਲ 86 ਤੋਂ 89 ਤੱਕ ਪੜ੍ਹਿਆ, ਬਾਅਦ 'ਚ 92 ਦਾ ਇੱਥੇ ਪੜ੍ਹਾਇਆ, 33 ਸਾਲ ਹੋ ਗਿਆ। ਮੈਂ ਇਸ ਨੂੰ ਨਾ ਐਜ਼ ਅ ਸਟੂਡੈਂਟ ਵੇਖਿਆ, ਨਾ ਇਹਨੂੰ ਐਜ਼ ਅ ਟੀਚਰ ਵੇਖਿਆ ਕਦੀ, ਜਿੰਨੀ ਕਿ ਮੇਰੀ ਜਾਣਕਾਰੀ।
ਸਰ, ਕੋਈ ਹੁੱਲੜਬਾਜ਼ੀ ਵੀ ਕੀਤੀ ਗਈ ਬਾਹਰ ਉਹਨਾਂ ਨੇ?
ਮੈਂ ਦੱਸਦਾ, ਇਹਨੇ ਕੀ ਕੀਤਾ ਫਿਰ ਗਾਲਾਂ ਕੱਢਦਾ ਸੀ, ਕੁੜੀਆਂ ਨੂੰ ਗਾਲਾਂ ਕੱਢਦਾ ਸੀ, ਸਰਦਾਰਾਂ ਨੂੰ ਗਾਲਾਂ ਕੱਢਦਾ ਸੀ ਤੇ ਕਦੀ ਇਹ ਕ੍ਰਿਸ਼ਨ ਨੂੰ ਗਾਲਾਂ ਕੱਢਦਾ ਸੀ। ਫਿਰ ਉਹ ਗੇਟ ਤੇ ਆ ਕੇ ਤੇ ਇੱਕ ਮੁੰਡੇ ਦੀ ਪੱਗ ਲਾਤੀ ਇਹਨੇ ਤੇ ਫਿਰ ਮੁੰਡਿਆਂ ਨੇ ਫਿਰ ਇਹਨੂੰ ਫਿਰ ਉਹ ਜੋ
ਸੋ ਕਾਰ ਕੂਰ ਵੀ ਭੱਜੀ ਗਈ ਇਹ 'ਚ?
ਨਹੀਂ, ਕਾਰ ਨਹੀਂ ਭੰਨੀ ਗਈ, ਕਾਰ ਕੀ ਆ, ਕਾਰ ਸੀ ਉਹ। ਫਿਰ ਇਹਨੂੰ ਬੱਸ ਦੇ ਉੱਤੇ ਸ਼ੀਸ਼ੇ ਤੇ ਮਾਰ ਕੇ ਸ਼ੀਸ਼ੇ ਤੋੜਦਾ ਬੱਸ ਦਾ ਗੁੱਸੇ।
ਪਤਾ ਲੱਗਿਆ ਕੌਣ ਆ?
ਪਤਾ ਨਹੀਂ, ਉਹ ਅਰਬਨ ਸਟੇਟ ਭੇਜਦਾ ਉਹਨੂੰ ਚੌਂਕੀ ਵਾਲਿਆਂ ਨੇ, ਕੰਟਰੋਲ ਰੂਮ ਨੇ ਅਰਬਨ।
ਪੁਲਿਸ ਦੀ ਕਾਰਵਾਈ ਨੂੰ ਕਿਵੇਂ ਵੇਖਦੇ ਹੋ?
ਪੁਲਿਸ ਕਾਰਵਾਈ ਠੀਕ ਸੀ, ਉਹਨਾਂ ਟ੍ਰੈਫਿਕ ਕਰਕੇ ਲੇਟ ਹੋ ਗਏ ਥੋੜੇ ਜਿਹੇ।
ਸਰ, ਕੋਈ ਗੱਡੀ ਵੀ ਮਾਰੀ ਇਹਨੇ ਗੇਟ ਦੇ ਨਾਲ?
ਹਾਂਜੀ, ਗੇਟ ਤੇ ਗੱਡੀ ਮਾਰੀ, ਗੇਟ ਸਾਰਾ ਅਨਬੈਲੈਂਸ ਹੋ ਗਿਆ। ਉਹ ਹੁਣ ਉਹਨੂੰ ਠੀਕ ਕਰਾਵਾਂਗੇ ਜਿੱਦਾਂ ਫੋਟੋ ਖਿੱਚ ਕੇ ਤੇ ਫਿਰ ਠੀਕ।
ਕੀ ਕਾਰਵਾਈ ਤੁਹਾਡੇ ਵੱਲੋਂ ਕਰਾ ਰਹੇ ਆ ਤੁਸੀਂ?
ਆਪਾਂ ਤੇ ਪੁਲਿਸ ਨੂੰ ਦੇਤਾ, ਹੈਂਡਓਵਰ ਕਰਤਾ। ਅਨਆਇਡੈਂਟੀਫਾਈਡ ਬੰਦਾ ਸੀਗਾ ਤੇ ਇਹਨੇ ਸਾਡੇ ਕਾਲਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅੰਦਰ ਆ ਕੇ ਗਾਲਾਂ ਕੱਢੀਆਂ ਸਰੇਆਮ।
ਤੇ ਕੀ ਮੰਗ ਕੀ ਕੀਤੀ ਹੈ?
ਹਾਂਜੀ।
ਮੰਗ ਕੀ ਕਰਦੇ ਹੋ ਪੁਲਿਸ ਕੋਲੋਂ?
ਪੁਲਿਸ ਨੂੰ ਮੰਗ ਕਰਦੇ ਆ ਕਿ ਇਹੋ ਜਿਹੇ ਅਨਸਰ ਨਹੀਂ ਆਉਣੇ ਚਾਹੀਦੇ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸ਼ਰਾਬ ਪੀਤੀ, 10 ਵਜੇ ਸ਼ਰਾਬ ਪੀਤੀ ਉਹਨਾਂ ਤੇ ਗਾਲੀ ਗਲੋਚ ਕਰਦਾ ਪਿਆ।
ਕੋਈ CCTV ਵੀ
ਕਾਲਜ ਐਗਜ਼ਾਮ ਹੋ ਰਹੇ ਆ।
ਕੋਈ CCTV footage ਆਈ ਸਾਹਮਣੇ?
ਹਾਂਜੀ, ਫੁਟੇਜ ਹੈਗੀ ਨਾ ਉਹ ਸਾਰੀ, ਗੇਟ ਦੀ ਜੋ ਵੀ ਰਿਕਾਰਡਿੰਗ ਹੈਗੀ ਤੁਹਾਨੂੰ ਦਿਆਂਗੇ ਆਪਾਂ।
ਠੀਕ।